ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਦਾਸ ਜੀ ਸਮਾਨ ਦਰਬਾਰ ਤੇ ਤੁਮਰੀ ਕਿਰਪਾ ਸਭ ਨਿਪੁੰਨ ਜਨ ਪੰਥ ਉੱਚੇ ਤੋਂ ਉੱਚਾ ਭਗਵੰਤ ਸਗਲ ਸਮਗਰੀ ਤੁਮ ਸੁਖ ਪ੍ਰਗਟ ਤੁਮ ਜਨ ਨਾਨਕ ਦਾਸ ਕੋਈ ਕੰਮ ਸਭ ਤੇਰੀ ਵਡਿਆਈ ਕੋਈ ਨਾਮ ਨਾ ਜਾਣੇ ਮੇਰਾ ਤਿਨੁ ਤਾਪ ਮੈਂ ਦੁਖੰਤ ਸਕਲਾ ਤੱਕ ਕੋ ਨਾ ਕੋ ਲਗੇ ਜਾ ਕੀ ਪ੍ਰਭ ਅੱਗੇ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਫਤਿਹ। ਵਾਸੀ ਪਾਸੇ ਦਸਵੇਂ ਭਗਵੰਤ ਸਤਿਗੁਰੂ ਨਾਨਕ ਤੇ ਆਖਰ ਅੰਕਤ ਕੋ ਅਮਰਦਾਸ ਰਾਮਦਾਸ ਸਰਜਨ ਹਰਗੋਬਿੰਦ ਨਾਮ ਸਭਰਾ ਵਸੀ ਹਰਿ ਸ੍ਰੀ ਕ੍ਰਿਸ਼ਨ ਧਿਆਈਏ ਜਿ ਡਿਠਿਆ ਸਭ ਦੁੱਖ ਜਾਇ ਜਿਤੇ ਕਾਲ ਸੰਡੇ ਘਰ ਨੌ ਨਿਧਾਨ ਦਸੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਬ ਥਾਈ ਬਰਸਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਸ ਦਰਬਾਰ ਸ੍ਰੀ ਵਾਹਿਗੁਰੂ ਵਾਹਿਗੁਰੂ ਅਰਜਨ ਸਾਹਿਬ ਪਿਆਰੇ ਚਾਰ ਸਾਹਿਬਜ਼ਾਦੇ ਚਾਰ ਮੁਕਤ ਪਈ ਰਾਮ ਜਪਿਆ ਮਨ ਛਕ ਫਤਿਹ ਦੇਖੇ ਸਤਿ ਪੁੱਤਰ ਵਾਗੇ ਧਿਆਨ ਕਰ ਬੋਲਣਾ ਸੱਚੇ ਵਾਹਿਗੁਰੂ। ਜੇ ਸਿੰਘ ਸਿੰਘ ਧਰਮ ਸਿਸਤ ਬਨ ਖੋਪੜੀ ਜਖਤ ਨਾ ਚੁਰਾ ਕੇ ਜਗਤ ਵਸਨਾ ਸਿੱਖੀ ਕੇ ਸਿਰ ਸਤਨਾਮ ਨਿਭਾਈ ਧਰਮ ਨਿਹਾਰੇ ਦੇ ਕਮਾਈ ਕੇ ਧਿਆਨ ਕਰਕੇ ਬੋਲਣਾ ਸ੍ਰੀ ਵਾਹਿਗੁਰੂ। ਪੰਜਾ ਕਰਤਾ ਸਰਬੱਤ ਗੁਰੂ ਹਰਿ ਸ੍ਰੀ ਵਾਹਿਗੁਰੂ। ਪ੍ਰਥਮ ਸਤ ਖਾਲਸਾ ਜੀ ਕੇ ਦਾਸ ਖਾਲਸਾ ਵਾਹਿਗੁਰੂ ਵਾਹਿਗੁਰੂ ਚਿਤਾਵੇ ਚੰਪਾਲ ਸਤਕਾ ਜਾਂ ਜਾ ਖਾਲਸਾ ਜੀ ਤਾਂ ਅਕਸ਼ਰ ਦੇ ਤੇ ਕਦੇ ਵਿੱਚ ਪ੍ਰਤ ਕੀ ਜੀ ਕੋ ਰਾਗ ਰਾਮ ਦਾਸ ਖਾਲਸਾ ਜੀ ਸਭ ਦਾਨ ਬਖਸ਼ੋ ਜੀ। ਸਿੱਖਮ ਸੁਖ ਦਾਨ ਕੇ ਦਾਨ ਰਹਿ ਦਾਨ ਵਿਵੇਕ ਦਾਨ ਭਰੋਸਾ ਦਾਨ ਦਾ ਨਾਮ ਦਾਨ ਸਭ ਸੇ ਸਮਾਨ ਚੁੱਕ ਕੇ ਝੰਡੇ ਪਿੰਡ ਡੇਟ ਧੰਕਾ ਜੈ ਕਰ ਸ੍ਰੀ ਵਾਹਿਗੁਰੂ। ਤੇ ਸਿੱਖਾਂ ਦਾ ਮਨ ਮੋਤ ਉੱਚੀ ਮਫਨ ਦੇ ਰੱਖਿਆ ਆਪਾ ਅਕਾਲ ਪੁਰਖ ਵਾਹਿਗੁਰੂ। ਸੰਤੋ ਮਹਾਂਪੁਰਸ਼ੋ ਗੁਰੂ ਪੀਰ ਭਗਤੋ ਨੇ ਕਾ ਧਿਆਨ ਕਰਕੇ ਬੋਲਣਾ ਸ੍ਰੀ ਵਾਹਿਗੁਰੂ। ਮੈਂ ਨਿਮਾਣ ਜਨਮ ਸਤਿਗੁਰੂ ਨੀ ਤਾਨੁ ਤਾਂ ਤੁਮ ਓਟੇ ਸਤਿਗੁਰੂ ਨੇ ਆਸਰਾ ਦੇ ਆਸਰੇ ਸਤਿਗੁਰੂ ਤਾਂ ਤਾਂ ਸ਼੍ਰੀ ਦਾਸ ਜੀ ਤਨ ਸ੍ਰੀ ਚੰਦ ਮਹਾਰਾਜ ਤਨ ਸੰਤ ਅਮਰਦਾਸ ਹਰੀ ਦਾਸ ਜੀ ਤਨ ਬਿਆਨ ਦਾਸ ਜੀ ਤਨ ਚੰਦ ਦਾਸ ਜੀ ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪ ਜੀ ਚਰਨ ਕਲਮ ਚ ਦਾਸ ਬੇਨਤੀ ਹਰ ਸੇਵਕ ਮੱਚੇ ਪਾਤਸ਼ਾਹ ਸੰਤ ਮਹਾਂਪੁਰਸ਼ ਸੰਤ ਨਿਰੰਜਨ ਦਾਸ ਜੀ ਮੱਚੇ ਪਾਤਸ਼ਾਹ ਜੀ ਇਹਨਾਂ ਦੀ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕਰਾਵੇ ਸੇਵਕਾਂ ਨੇ ਮੱਚੇ ਦੇ ਸੇਵਕਾਂ ਦੇ ਕਿਰਪਾ ਕਰਨੀ ਆਸਾਂ ਵਾਦਾ ਪੁਰਖ ਮੇਰੇ ਕਾਰਜ ਸੁਖ ਸ਼ਾਂਤੀ ਪਾਤਸ਼ਾਹ ਕਮੀ ਫਤਿਹ ਕਰਨੀ ਚੜ੍ਹਦੀ ਕਲਾ ਮਹਾਰਾਜ ਸ੍ਰੀ ਪਿਆ ਨਾਮ ਚਿੱਤਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੀ ਭਾਣਾ ਸਰਬੱਤ ਦਾ ਭਲਾ ਸੁਰੱਖਿਆ ਤੇ ਗਿਆਨ ਕੀ ਆਸ ਤਿੰਨ ਦੋ ਚੀਜ਼ਾਂ ਕੇ ਸਤ ਪੱਖ ਰਵਿਦਾਸ ਵਾਹਿਗੁਰੂ ਨਾਮ ਜਸ ਸੇਵਕ ਜੋ ਸਦਾ ਸੇਵ ਦੇ ਗੁਰ ਪਾਰੂ ਤਨ ਜਸ ਸੇਵ ਦੇ ਗੁਰ ਪਾਰੂ ਤਨ ਜੁੜੇ ਸੋਨ ਪੈ ਸਤਿਗੁਰੂ ਰਵਿਦਾਸ ਮਹਾਰਾਜ ਜੈ।
ਮਹਾਰਾਜ ਕੀ ਜੈ।
ਬੋਲੇ ਸੋਨ ਪਿਛ ਭਗਵਾਨ ਕੀ ਜੈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।